2025 ਚ ਜਦੋਂ ਹੜ੍ਹ ਆਏ, ਹੜ੍ਹਾਂ ਦੇ ਵਿੱਚ ਆਪਾਂ ਮਿਸਲ ਸਤਲੁਜ ਅਤੇ ਹੜ੍ਹ ਪੀੜਤ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਸੇਵਾ ਦੇ ਕਾਰਜ ਆਰੰਭੇ। ਇੱਥੇ ਜਦੋਂ ਲੋਕਾਂ ਨੂੰ ਮਿਲੇ ਤਾਂ ਗੱਲ ਇੱਕ ਸਮਝ 'ਚ ਆਈ ਵੀ ਇਹ ਹੜ੍ਹਾਂ ਦੇ ਨਹੀਂ ਮਾਰੇ, ਅਸਲ ਵਿੱਚ ਇਹ ਜਿਹੜੀ 47 ਦੇ ਵਿੱਚ ਅਖੌਤੀ ਆਜ਼ਾਦੀ ਆਈ, ਉਹ ਆਜ਼ਾਦੀ ਦੇ ਪੀੜਤ ਲੋਕ ਆ। ਇਹ ਅੱਜ ਤਾਂ ਹੜ੍ਹਾਂ ਦੇ ਪੀੜਤ ਦਿਖ ਰਹੇ ਆ, ਪਰ ਪੀੜਤ ਉਸ ਆਜ਼ਾਦੀ ਦੇ ਆ। ਗਿੱਲ ਸਾਹਿਬ ਬੈਠੇ ਆ, ਪ੍ਰਧਾਨ ਸਾਹਿਬ ਬੈਠੇ ਆ, ਹੋਰ ਵੀ ਜਿੰਨੇ ਬਜ਼ੁਰਗਾਂ ਨੂੰ ਮਿਲਣਾ, ਉਹਨਾਂ ਨੇ ਦੱਸਣਾ ਕਿ ਅਸੀਂ 47 ਤੋਂ ਪਹਿਲਾਂ ਲਹਿੰਦੇ ਪੰਜਾਬ ਦੇ ਵਿੱਚ ਇੰਨੀਆਂ ਜ਼ਮੀਨਾਂ ਦੇ ਮਾਲਕ ਸੀ, ਫਲਾਨੀਆਂ 12 'ਚ ਸਾਡੇ ਬਜ਼ੁਰਗ ਇੰਨੀਆਂ ਜ਼ਮੀਨਾਂ ਦੇ ਮਾਲਕ ਸੀ, ਉਹ ਜ਼ਮੀਨਾਂ ਛੱਡ ਕੇ ਆਏ ਤੇ ਸਾਨੂੰ ਇੱਥੇ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਮਿਲੀਆਂ। ਤੇ ਦੂਜੇ ਇਹ ਪੀੜਤ ਆ ਜਿਹੜੀ ਅਖੌਤੀ ਆਜ਼ਾਦੀ ਦੇ ਪੀੜਤ ਆ, ਦੂਜੀ ਇਹ ਪੀੜਤ ਆ ਸਾਡੀ ਸਿਆਸੀ ਜਮਾਤ ਦੇ, ਜਿਹੜੀਆਂ ਕੇਂਦਰ ਦੀਆਂ ਜਮਾਤਾਂ ਦੇ ਤਾਂ ਪੀੜਤ ਹੀ ਸੀਗੇ, ਜਿਹੜੀ ਇੱਥੋਂ ਦੀ ਖੇਤਰੀ ਜਮਾਤ ਸੀ, ਜਿਹੜੇ ਅਕਾਲੀ ਦਲ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਪੀੜਤ ਆ, ਉਹਨੇ ਇਹਨਾਂ ਨੂੰ ਜਮਾਂ ਵਿਸਾਰ ਦਿੱਤਾ। ਅੰਗਰੇਜ਼ ਆਏ, ਸਾਡਾ ਰਾਜ ਖੁੱਸਿਆ ਅੰਗਰੇਜ਼ ਨੇ, ਪਰ ਆਉਂਦੇ ਨੇ ਜਿੰਨੇ ਇਹ ਦਰਿਆਵਾਂ ਤੋਂ ਨਹਿਰਾਂ ਕੱਢਣੀਆਂ ਸ਼ੁਰੂ ਕੀਤੀਆਂ। ਮੈਂ ਕਿਉਂ ਕਹਿ ਰਿਹਾ ਵੀ ਇਹ 47 ਦੀ ਆਜ਼ਾਦੀ ਦੇ ਪੀੜਤ ਆ? ਕਿਉਂਕਿ ਅੰਗਰੇਜ਼ ਜਿਹਨੂੰ ਅਸੀਂ ਆਹਨੇ ਆ ਵੀ ਬਾਹਰੋਂ ਆਇਆ ਸੀ, ਹਮਲਾਵਰ ਸੀ, ਅਸੀਂ ਗੁਲਾਮ ਸੀ, ਉਹਨੇ ਸਾਡੇ ਦਰਿਆਵਾਂ ਦੀ ਲੁੱਟ ਨਹੀਂ ਕੀਤੀ। ਉਹਨੇ ਨਹਿਰਾਂ ਕੱਢਣੀਆਂ ਸ਼ੁਰੂ ਕੀਤੀਆਂ। ਉਹ ਨਹਿਰਾਂ ਨੇ ਜਿਹੜੀਆਂ 12 ਵਸਾਈਆਂ, ਸਾਡੇ ਬੰਦਿਆਂ ਨੂੰ ਜ਼ਮੀਨਾਂ ਮਿਲੀਆਂ। ਹਾਲਾਂਕਿ ਇਹ ਨਹੀਂ ਵੀ ਅੰਗਰੇਜ਼ ਨੇ ਉਹ ਸਾਡੀ ਲੋੜ ਨੂੰ ਕੱਢੀਆਂ, ਉਹਨੇ ਨਹਿਰਾਂ ਇਸ ਕਰਕੇ ਕੱਢੀਆਂ ਕਿਉਂਕਿ ਉਹਨੂੰ ਕੱਚੇ ਮਾਲ ਦੀ ਲੋੜ ਸੀ, ਉਹਨੂੰ ਕਣਕ ਦੀ ਲੋੜ ਸੀ ਮੁਲਕ 'ਚ ਰਾਜ ਕਰਨ ਨੂੰ, ਉਹਨੂੰ ਜਾਨਵਰ ਚੰਗੇ, ਉਹਨੂੰ ਫੌਜ ਨੂੰ ਜਿਹੜੀ ਇਹ ਘੋੜਿਆਂ ਦੀ, ਖੱਚਰਾਂ ਦੀ ਲੋੜ ਸੀ। ਉਹਨੇ ਆਬਾਦ ਕੀਤੀਆਂ, ਪਰ ਉਹ ਆਬਾਦ ਕਰਨ ਲਈ ਉਹਨੇ ਘੱਟੋ ਘੱਟ ਇੱਕ ਮਾਪਦੰਡ ਰੱਖਿਆ। ਉਹਨੇ ਪੰਜਾਬੀਆਂ ਨੂੰ, ਸਾਡੇ ਕਿਸਾਨਾਂ ਨੂੰ, ਸਾਡੇ ਬੰਦਿਆਂ ਨੂੰ ਉਹ ਜ਼ਮੀਨਾਂ ਦਿੱਤੀਆਂ। ਜਿੱਥੇ ਉਹ ਜ਼ਮੀਨਾਂ ਆਬਾਦ ਹੋਈਆਂ, ਜਿਹੜੀ ਖੁਸ਼ਹਾਲੀ ਆਈ, ਉਹ 'ਚ ਪੰਜਾਬੀ ਵੀ ਹਿੱਸਾਦਾਰ ਬਣੇ। ਤੇ ਅੰਗਰੇਜ਼ ਦੇ ਵੇਲੇ ਪਹਿਲੀ ਵਾਰੀ ਜਿਹੜਾ ਦਰਿਆਵਾਂ ਦਾ ਪਾਣੀ ਪੰਜਾਬ ਤੋਂ ਬਾਹਰ ਗਿਆ। ਪਹਿਲੀ ਜੰਗ ਦੇ ਵਿੱਚ ਬੀਕਾਨੇਰ ਦੇ ਰਾਜੇ ਨੇ ਅੰਗਰੇਜ਼ਾਂ ਦੀ ਬਹੁਤ ਮਦਦ ਕਰੀ। ਉਹ ਮਦਦ ਤੋਂ ਬਾਅਦ ਉਹਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਜੇ ਖੁਸ਼ ਆ ਮੇਰੇ ਤੇ ਤਾਂ ਮੈਨੂੰ ਇੱਕ ਨਹਿਰ ਦਿਓ, ਪਾਣੀ ਦਿਓ, ਜਿਹਨੂੰ ਆਪਾਂ ਗੰਗ ਕਨਾਲ ਕਹਿੰਦੇ ਆ। ਪਹਿਲੀ ਵਾਰੀ ਅੰਗਰੇਜ਼ ਦੇ ਸਮੇਂ ਪੰਜਾਬ ਦਾ ਪਾਣੀ ਬਾਹਰ ਗਿਆ ਪੰਜਾਬ ਚੋਂ।
ਪਰ ਉਹ ਜਦੋਂ ਪਾਣੀ ਬਾਹਰ ਗਿਆ, ਉਹਦੀ ਸੀਨਰੇਜ ਰਾਇਲਟੀ ਪੰਜਾਬ ਨੂੰ ਮਿਲਦੀ ਰਹੀ। ਉਹ ਪਾਣੀ ਕੋਈ ਦਿੱਲੀ ਨੇ ਨਹੀਂ ਆ ਕੇ ਜਾਂ ਅੰਗਰੇਜ਼ ਨੇ ਉਵੇਂ ਨਹੀਂ ਦੇਤਾ। ਉਹ ਪੰਜਾਬ ਦੀ ਜਿਹੜੀ ਪੰਜਾਬ ਪ੍ਰੋਵਿੰਸ ਤੇ ਬੀਕਾਨੇਰ ਪ੍ਰੋਵਿੰਸ ਦਾ ਸਮਝੌਤਾ ਹੋਇਆ, ਜਿੱਥੇ ਪੰਜਾਬ ਨੂੰ ਉਹਦੀ ਸੀਨਰੇਜ ਮਿਲੀ, ਰਾਇਲਟੀ ਮਿਲੀ, ਉੱਥੇ ਸਾਡਾ ਜਿਹੜਾ ਸਿੱਖ ਕਿਸਾਨ ਆ, ਉਹਨੂੰ ਜਾ ਕੇ ਉੱਥੇ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਆਬਾਦ ਕੀਤਾ, ਉਹ ਜ਼ਮੀਨਾਂ ਦਿੱਤੀਆਂ। ਅੱਜ ਵੀ ਤੁਸੀਂ ਗੰਗਾ ਨਹਿਰ ਦੇ ਇਲਾਕੇ 'ਚ ਜਾਓ ਤੇ ਜਿਹੜੇ ਉੱਥੇ ਚੱਕ ਵਸਦੇ ਆ, ਉਹ ਸਾਡੇ ਕਿਸਾਨਾਂ ਦੇ ਵਸਦੇ ਆ, ਸਾਡੇ ਕਿਸਾਨਾਂ ਨੇ ਉਹ ਜ਼ਮੀਨਾਂ ਆਬਾਦ ਕੀਤੀਆਂ। ਪਰ ਜਦੋਂ 47 ਆਈ, ਅਖੌਤੀ ਆਜ਼ਾਦੀ ਆਈ, ਦੂਜੀ ਵਾਰੀ ਪੰਜਾਬ ਦਾ ਪਾਣੀ ਪੰਜਾਬ ਤੋਂ ਬਾਹਰ ਗਿਆ, ਉਹ ਗਿਆ ਜਿਹੜਾ ਸਿੰਧੂ ਜਲ ਸਮਝੌਤੇ ਤੇ, ਜਿਹਤੇ ਅੱਜ ਰੌਲਾ ਪੈਂਦਾ। ਉਹ ਜਿਹੜਾ ਪਾਣੀ ਬਾਹਰ ਗਿਆ, ਉਹਦੇ ਲਈ ਆਹ ਜਿਹੜਾ ਡੈਮ ਆਪਾਂ ਜਿੱਥੇ ਅੱਜ ਆਹ ਬੈਠੇ ਆ, ਆਪਾਂ ਹਰੀਕੇ ਬੰਨ੍ਹ ਤੇ ਬੈਠੇ ਆ, ਉਹਦੇ ਲਈ ਉਹ ਡੈਮ ਬਣਿਆ। ਆਹ ਨਹਿਰ ਇੱਥੋਂ ਜਾਂਦੀ ਆ, ਮੇਰੇ ਤੋਂ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਵੀ ਇਹ ਕੋਈ ਨਹਿਰ ਨਹੀਂ ਗੀ, ਇਹ ਕਈ ਨਹਿਰਾਂ, ਕਿਉਂਕਿ ਜਿਹੜੀ ਪਹਿਲੀ ਨਹਿਰ ਉਹ ਗਈ ਸੀ, ਉਹ 2500 ਕਿਊਸਿਕ ਦੀ ਸੀ, ਇਹ 13,500 ਕਿਊਸਿਕ ਦੀ ਨਹਿਰ ਗਈ ਆ। ਇਹ ਪਾਣੀ ਬਾਹਰ ਗਿਆ, ਇਹਦੀ ਨਾ ਅੱਜ ਤਾਈਂ ਸਾਨੂੰ ਰਾਇਲਟੀ ਮਿਲੀ, ਨਾ ਸਾਡੇ ਬੰਦਿਆਂ ਨੂੰ ਉੱਥੇ ਜ਼ਮੀਨ, ਕਿਉਂਕਿ ਇਹਨੇ ਬਹੁਤ ਸਾਰੀ ਜ਼ਮੀਨ ਪੰਜਾਬ ਦੀ ਆਪਦੇ ਥੱਲੇ ਨੱਪ ਲਈ। ਆਹ ਡੈਮ ਨੇ ਬਹੁਤ ਸਾਰੀ ਜ਼ਮੀਨ ਆਪਦੇ ਥੱਲੇ ਨੱਪ ਲਈ। ਇਹਦੇ ਇਵਜ਼ 'ਚ ਜ਼ਮੀਨ ਤਾਂ ਦੇਣੀ ਕੀ ਸੀ। ਸਾਡੇ ਨਾਲ ਕੀ ਕਰਿਆ ਗਿਆ ਕਿ ਰਾਜਸਥਾਨ 'ਚ ਜਿੱਥੇ ਸਾਡਾ ਪਾਣੀ ਜਾਂਦਾ, ਉੱਥੇ ਸਾਨੂੰ ਜ਼ਮੀਨ ਲੈਣ ਦਾ ਹੱਕ ਵੀ ਖੋਹ ਲਿਆ, ਮੁੱਲ ਜ਼ਮੀਨ ਲੈਣ ਦਾ ਹੱਕ ਵੀ ਖੋਹ ਲਿਆ। ਨਹੀਂ ਹੋ ਸਕਦਾ ਇੱਥੋਂ ਦੇ ਲੋਕ, ਕਿਉਂਕਿ ਮਾਝੇ ਦੇ ਲੋਕਾਂ ਨੂੰ ਮੈਂ ਦੇਖਿਆ, ਜਦੋਂ ਅਸੀਂ ਇੱਥੇ ਦਰਿਆ 'ਚ ਜਾਂਦੇ ਸੀ, ਪਿੰਡਾਂ 'ਚ ਜਾਂਦੇ ਸੀ, ਹੜ੍ਹ 'ਚ ਜਾਂਦੇ ਸੀਗੇ, ਤਾਂ ਵੀ ਇੰਨੀ ਚੜ੍ਹਦੀ ਕਲਾ ਤੇ ਸੀ। ਅੱਗੋਂ ਉਹਨਾਂ ਨੇ ਕਹਿਣਾ, "ਆਜੋ ਚਾਹ ਛਕਾਈਏ।" ਤੇ ਉੱਦਮੀ ਲੋਕ, ਹੋ ਸਕਦਾ ਖੁੱਲ੍ਹੀ ਰਹਿੰਦੀ, ਮੁੱਲ ਹੀ ਲੈ ਲੈਂਦੇ, ਮੁੱਲ ਹੀ ਲੈ ਲੈਂਦੇ ਆਹ ਜ਼ਮੀਨਾਂ ਇਹ ਹੜ੍ਹਾਂ 'ਚੋਂ ਨਿਕਲ ਕੇ, ਪਰ ਉਹ ਨਹੀਂ ਕੀਤਾ ਗਿਆ। ਤੇ ਦੂਜੀ ਮਾਰ ਜਿਹੜੀ ਮੈਂ ਕਹਿਣਾ ਸਾਡੀ ਪੋਲੀਟੀਕਲ ਜਮਾਤ ਨੇ ਪਾਈ ਆ। ਆਪਾਂ ਕਹਿੰਦੇ ਆ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣ ਗਏ ਆ, ਬੜੇ ਕਿਸਾਨਾਂ ਦੇ ਮਸੀਹੇ ਆ। ਤਾਂ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਏਰੀਏ 'ਚੋਂ ਬਾਦਲ ਸਾਹਿਬ ਇਲੈਕਸ਼ਨ ਲੜਦੇ ਰਹੇ, ਲੰਬੀ ਦਾ ਏਰੀਆ, ਮੁਕਤਸਰ ਦਾ ਏਰੀਆ, ਉਹ ਏਰੀਏ ਦੇ ਬਹੁਤ ਸਾਰੇ ਕਿਸਾਨ ਉਸ ਟਾਈਮ ਜਦੋਂ ਗੰਗ ਕਨਾਲ ਬਣੀ ਸੀ, ਉੱਥੇ ਜਾ ਕੇ ਰਾਜਸਥਾਨ 'ਚ ਬੈਠੇ ਸੀ। ਉਹਨਾਂ ਨੂੰ ਪਤਾ ਸੀ ਵੀ ਰਾਜਸਥਾਨ 'ਚ ਜ਼ਮੀਨਾਂ ਮਿਲੀਆਂ, ਪਰ ਉਹਨਾਂ ਨੇ ਇੱਕ ਵਾਰੀ ਵੀ ਇਸ ਨਹਿਰ ਤੇ ਗੱਲ ਨਹੀਂ ਕਰੀ। ਜੇ ਗੱਲ ਹੋਈ, SYL ਤੇ ਹੋਈ, ਤਾਂ ਤੁਹਾਡੇ ਖਾੜਕੂ ਨੌਜਵਾਨਾਂ ਨੇ ਕਰੀ, ਖਾੜਕੂ ਸਿੰਘਾਂ ਨੇ ਕਰੀ, ਉਹਨਾਂ ਨੇ, ਜਟਾਣੇ ਵਰਗਿਆਂ ਨੇ ਕਰੀ, ਪਰ ਸਾਡੀ ਸਿਆਸੀ ਜਮਾਤ ਨੇ ਇੱਕ ਵਾਰ ਵੀ ਗੱਲ ਨਹੀਂ ਕਰੀ। ਇਹ ਨਹਿਰ ਤੇ ਪਿੱਛੇ ਜਿਹੇ ਤੁਹਾਨੂੰ ਪਤਾ ਹੋਣਾ, ਕੰਕਰੀਟ ਕਰਕੇ ਹੋਰ 5000 ਕਿਊਸਿਕ ਪਾਣੀ ਲਿਆਉਣ ਨੂੰ ਫਿਰਦੇ ਸੀ। ਜਦੋਂ ਆਪਾਂ ਮੋਰਚਾ ਲੜਿਆ, ਉੱਥੇ ਸਾਨੂੰ ਦੱਸਿਆ ਵੀ ਇੱਕ ਵਾਰੀ ਖਾੜਕੂਆਂ ਨੇ ਕੋਸ਼ਿਸ਼ ਕਰੀ ਸੀ ਵੀ ਇਹ ਨਹਿਰ ਦੇ ਕਿਤੇ ਜਾ ਕੇ ਅੱਗੋਂ ਫੱਟੇ ਸੁੱਟ ਦਈਏ, ਇਹਦਾ ਪਾਣੀ ਰੋਕ ਲਈਏ, ਇਹਦਾ ਮੁਆਵਜ਼ਾ ਮੰਗੀਏ।
ਪਰ ਸਾਡੀ ਸਿਆਸੀ ਜਮਾਤ ਅੱਜ ਤੱਕ ਇਸ ਇੰਦਰਾ ਗਾਂਧੀ ਕਨਾਲ ਤੇ ਨਹੀਂ ਬੋਲੀ। ਹਾਲਾਂਕਿ ਇੰਦਰਾ ਗਾਂਧੀ ਨਾਂ ਤੇ ਵੋਟਾਂ ਦੋਵੇਂ ਤਰ੍ਹਾਂ ਲਈ ਜਾਂਦੀਆਂ, ਇੱਕ ਮਾਂ ਤੋਂ ਇਸਲਾਮ ਕਰਕੇ ਲਈ ਜਾਂਦੀ ਆ, ਦੂਜਾ ਭੰਡ ਕੇ ਲਈ ਜਾਂਦੀ ਆ। ਸੋ ਜਿੱਥੇ ਆਪਣੀ ਇਹ ਲੜਾਈ ਅੱਜ ਜਿਹੜੀ ਪ੍ਰਧਾਨ ਸਾਹਿਬ ਹੋਣਾਂ ਨੇ ਵਿੱਢੀ ਆ, ਹੜ੍ਹ ਪੀੜਤ ਸੰਘਰਸ਼ ਕਮੇਟੀ ਨੇ ਵਿੱਢੀ ਆ, ਤੇ ਮੁਆਵਜ਼ੇ ਦੀ ਜਿਹੜੀ ਲੜਾਈ ਵਿੱਢੀ ਆ, ਉਹ ਆਪਣੀ ਲੜਾਈ ਆਪਾਂ ਲੜਨੀ ਆ। ਤੇ ਮੈਂ ਮਿਸਲ ਸਤਲੁਜ ਵੱਲੋਂ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਜਿਵੇਂ ਪਹਿਲਾਂ ਆਪਾਂ ਹਰ ਵਾਰੀ ਤੁਹਾਡੇ ਨਾਲ ਖੜੇ ਆ, ਇੱਥੇ ਵੀ ਜਿਹੋ ਜਿਹਾ ਵੀ ਪ੍ਰੋਗਰਾਮ ਦਿਓਗੇ, ਸੜਕ ਰੋਕਣ ਦਾ ਦਿਓਗੇ, ਕਿਸੇ ਸੰਘਰਸ਼ ਦਾ ਦਿਓਗੇ, ਤੁਹਾਡੇ ਨਾਲ ਆ। ਉੱਥੇ ਮੈਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉੱਥੇ ਸੰਤੋਖ ਸਿੰਘ ਮਾਨ ਹੋਣੀ ਬੈਠੇ ਆ, ਭਾਣੇ ਹੋਣੀ ਬੈਠੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਨੂੰ ਇੱਕ ਪੋਲੀਟੀਕਲ ਨੈਰੇਟਿਵ ਸਿਰਜਣਾ ਪਊਗਾ ਇਸ ਰਾਜਸਥਾਨ ਫੀਡਰ ਤੇ। ਆਪਾਂ ਨੂੰ ਮੰਗਾਂ ਪੋਲੀਟੀਕਲ ਜਿਹੜੀਆਂ ਸਾਡੀਆਂ ਮੰਗਾਂ, ਉੱਥੇ ਲਿਜਾਣਾ ਪਊਗਾ ਬਈ ਸਾਡੇ ਬੰਦਿਆਂ ਨੂੰ ਉੱਥੇ ਜ਼ਮੀਨ ਦਿਓ ਜਿੱਥੇ ਪਾਣੀ ਜਾਂਦਾ ਹੈ। ਮਾਨ ਸਾਹਿਬ, ਮੈਂ ਗਿਆ ਅੱਜ ਤੋਂ 10 ਸਾਲ ਪਹਿਲਾਂ ਇਹ ਨਹਿਰ ਦੇ ਨਾਲ ਨਾਲ ਨਾਚਨਾ ਤਹਿਸੀਲ ਤੱਕ, ਉੱਥੇ ਰਾਜਸਥਾਨ ਸਰਕਾਰ ਦੀ ਬਹੁਤ ਜ਼ਮੀਨ ਪਈ ਆ ਤੇ ਉਹ ਆਪਦੇ ਬੰਦਿਆਂ ਨੂੰ 2-2, 4-4 ਲੱਖ ਦੇ ਵਿੱਚ ਮਰੱਬੇ ਅਲਾਟ ਕਰ ਦਿੰਦੇ ਆ। ਸਾਨੂੰ ਇਹ ਲੜਾਈ ਲੜਨੀ ਪਊ ਵੀ ਜਿਹੜਾ ਸਾਡਾ 5 ਲੱਖ ਏਕੜ ਸਾਡਾ ਰਕਬਾ ਮਰਦਾ, ਇਹ ਤੁਹਾਡੇ ਪਾਣੀ ਕਰਕੇ ਮਰਦਾ। ਇਹ ਜਿਹੜੇ 5 ਲੱਖ ਏਕੜ ਦੇ ਹਿਸਾਬ ਨਾਲ ਤੁਹਾਡੇ ਕੋਲੇ ਲੱਖਾਂ ਏਕੜ ਜ਼ਮੀਨ ਉੱਥੇ ਰਾਜਸਥਾਨ 'ਚ ਪਈ ਜਿੱਥੇ ਪਾਣੀ ਜਾਂਦਾ, ਘੱਟੋ ਘੱਟ 1 ਕਿੱਲੇ ਮਗਰ ਸਾਨੂੰ ਮਰੱਬਾ ਮਰੱਬਾ ਜ਼ਮੀਨ ਉੱਥੇ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ। ਨਾਲ ਹੀ ਆਪਾਂ ਨੂੰ ਇਹਦੀ ਰਾਇਲਟੀ ਦੀ ਲੜਾਈ ਵੀ ਇਹ ਪਾਣੀ ਦੀ ਲੜਨੀ ਪਊ। ਨਾਲ ਹੀ ਇਹ ਵੀ ਲੜਨੀ ਪਊ ਵੀ ਸਾਡਾ ਪੰਜਾਬ ਅੱਧਾ ਪਾਣੀ ਵੱਲੋਂ, ਸੋਕੇ ਵੱਲੋਂ ਮਰ ਰਹੇ ਆ। ਜਿੰਨਾ ਪਾਣੀ ਸਾਨੂੰ ਚਾਹੀਦਾ ਉਹ ਅਸੀਂ ਵਰਤਾਂਗੇ, ਉਦੂੰ ਗਾਂਹ ਦੇਖਾਂਗੇ ਕਿਵੇਂ ਦੇਵਾਂਗੇ। ਇਹ ਸਾਡੇ ਹੱਕ ਬਣਦੇ ਆ। ਕੇਂਦਰ ਰਾਜਸਥਾਨ ਨੂੰ, ਗੁਜਰਾਤ ਨੂੰ ਪਾਣੀ ਦੇਣਾ ਚਾਹੁੰਦੀ ਆ। ਇਹਨਾਂ ਦਾ 1999 ਦਾ ਇੱਕ ਪ੍ਰੋਜੈਕਟ ਪਿਆ ਹੈ, ਜਿਹੜੀ ਘਾਘਰਾ ਨਦੀ ਆ, ਯੂਪੀ ਚੋਂ ਨਿਕਲਦੀ ਆ, ਉੱਪਰੋਂ ਨੇਪਾਲ ਚੋਂ ਆਉਂਦੀ ਆ, ਉਹ ਨਦੀ ਦਾ ਇਹਨਾਂ ਦਾ ਪ੍ਰੋਜੈਕਟ ਪਿਆ, ਉਹਦੀ ਫੀਜ਼ੀਬਿਲਟੀ ਰਿਪੋਰਟ ਬਣੀ ਪਈ ਆ ਵੀ ਤੁਸੀਂ ਉੱਥੇ ਪਾਣੀ ਦੇਣਾ ਤਾਂ ਉਹ ਨਦੀ ਆਪਦੀ ਨੂੰ ਨਹਿਰ ਬਣਾ ਕੇ ਲਿਆਓ, ਉਹਦਾ ਪਾਣੀ ਦਿਓ। ਸਾਡੇ ਕੋਲੇ ਵਾਧੂ ਪਾਣੀ ਦੇਣ ਨੂੰ ਨਹੀਂ ਹੈਗਾ, ਜਿਹੜਾ ਵਾਧੂ ਪਾਣੀ ਦਿਆਂਗੇ ਉਹਦੀ ਰਾਇਲਟੀ ਲਵਾਂਗੇ। ਸੋ ਇਹ ਲੜਾਈਆਂ ਆਪਾਂ ਨੂੰ ਰਲ ਕੇ, ਜਿੱਥੇ ਮੁਆਵਜ਼ੇ ਦੀ ਲੜਾਈ ਹੈ, ਜਿੱਥੇ ਅਸੀਂ ਨਾਲ ਖੜੇ ਹਾਂ, ਉਹ ਲੜਨੀ ਪੈਣੀ ਹੈ। ਉੱਥੇ ਆਪਾਂ ਨੂੰ ਪੰਜਾਬ ਦੀ ਜਿਹੜੀ ਸਿਆਸੀ ਜਮਾਤ ਆ, ਜਿਹੜਾ ਸਿਆਸੀ ਨੈਰੇਟਿਵ ਆ, ਉਹਨੂੰ ਵੀ ਇਸ ਨਹਿਰ ਤੇ ਲੈ ਕੇ ਆਉਣਾ ਪੈਣਾ ਹੈ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।